ਲਓ ਜੀ, ਅੱਜ ਕੀਤੇ ਚੈੱਕ ਮੌਕੇ ਜੇਈ ਸਾਹਿਬ ਨਾਲ। ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਗਿਆ ਆਪਣਾ ਬਲੌਗ। ਰੋਜ਼ ਦੀ ਤਰ੍ਹਾਂ ਆਪਾਂ ਚੱਕਿਆ ਆਪਣਾ ਮੋਟਰਸਾਈਕਲ ਤੇ ਆਪਾਂ ਮੋਟਰਸਾਈਕਲ ਖਿੱਚਦਾ ਦਫ਼ਤਰ ਕੰਨੀ ਨੂੰ। ਦਫ਼ਤਰ 'ਚ ਲਾ ਕੇ ਮੋਟਰਸਾਈਕਲ ਜੇਈ ਸਾਹਿਬ ਇੰਨੇ ਲੈ ਗੱਡੀ ਤੇ ਗੱਡੀ 'ਤੇ ਬਹਿ ਕੇ ਚੱਲੇ ਅੱਜ। ਜਿਵੇਂ ਤੁਹਾਨੂੰ ਦੱਸਿਆ ਸੀ, ਮੌਕੇ ਚੈੱਕ ਕਰਨੇ ਸੀ ਇੱਕ ਦੋ, ਤੇ ਨਾਲ ਹੈ ਬਾਈ ਗੁਰਜੀਤ ਲਾਈਨਮੈਨ ਸਾਡਾ। ਤੇ ਚੱਲਦੇ ਆਂ ਤੇ ਦਿਖਾਉਣੇ ਆ ਤੁਹਾਨੂੰ। ਲਓ ਜੀ, ਪਹੁੰਚੇ। ਪਹਿਲਾ ਮੌਕਾ ਚੈੱਕ ਕਰਨਾ ਸੀ ਮੋਟਰ ਦਾ, ਤੇ ਮੋਟਰ ਤੇ ਆਪਾਂ ਲਾਈਨ ਤੇ ਮਾਰ ਕੇ ਫੀਤਾ ਤੇ ਗੱਡੀ ਸਿੱਧੀ ਕਰਕੇ ਲਾ ਲਈ ਸਾਈਡ ਤੇ। ਤੇ ਜੇਈ ਸਾਹਿਬ ਨੇ ਆਪਦੀ ਕਾਗਜ਼ ਦੀ ਕਾਰਵਾਈ ਕੀਤੀ ਪੂਰੀ ਤੇ ਟਰਾਂਸਫਾਰਮ ਦੇ ਪਾਰਟੀਕੂਲਰ ਕੀਤੇ ਆਪਾਂ ਨੋਟ। ਤੇ ਲਓ ਜੀ, ਪਹੁੰਚੇ ਆਪਾਂ ਪੈਟਰੋਲ ਪੰਪ ਤੇ। ਤੇ ਇੱਥੋਂ ਆਪਾਂ ਤੇਲ ਨਹੀਂ ਪਵਾਉਣਾ, ਇਹਨਾਂ ਦੀ ਕੰਪਲੇਂਟ ਸੀਗੀ ਮੀਟਰ ਦੀ, ਤੇ ਉਹ ਕੀਤੀ ਚੈੱਕ। ਤੇ ਬਾਈ ਵੀ ਲਿਆਇਆ, ਗੱਡੀ ਸਿੱਧੀ ਕਰਕੇ ਪਾ ਲਈ ਸੜਕ ਤੇ, ਤੇ ਬੈਠੇ ਗੱਡੀ 'ਚ ਤੇ ਚਾਲੇ ਪਾਉਣੇ ਅਗਲੀ ਕੰਪਲੇਂਟ ਵੱਲ। ਲਓ ਜੀ, ਪਹੁੰਚੇ ਆਪਾਂ ਆਪਣੀ ਅਗਲੀ ਕੰਪਲੇਂਟ ਤੇ। 24 ਘੰਟਿਆਂ ਦਾ ਟਰਾਂਸਫਾਰਮ ਰੱਖਿਆ ਹੋਇਆ ਖੇਤ 'ਚ, ਝੀਂਗਾ ਫਾਰਮ ਬਣਾਇਆ ਹੋਇਆ ਖਪਤਕਾਰ ਨੇ, ਤੇ ਇਹਦੇ ਪਾਰਟੀਕੂਲਰ ਕਰਨੇ ਸੀ ਨੋਟ, ਤੇ ਕਰਕੇ ਪਾਰਟੀਕੂਲਰ ਨੋਟ ਤੇ ਆਪਾਂ ਦਿਖਾਉਣੇ ਆ ਤੁਹਾਨੂੰ ਇੰਨੇ ਖੇਤਾਂ ਦੇ ਨਜ਼ਾਰੇ। ਦੇਖੋ, ਗੱਡੀ ਖੜੀ ਹੋਈ ਹੈ ਸੜਕ ਤੇ ਤੇ ਸੂਰਜ ਹੈਗਾ ਸਿਰ ਤੇ। ਉਸ ਤੋਂ ਬਾਅਦ ਪਹੁੰਚੇ ਆਪਾਂ ਆਪਣੀ ਅਗਲੀ ਕੰਪਲੇਂਟ ਕਰਨ ਵਾਸਤੇ। ਵੈਸੇ ਕੰਪਲੇਂਟ ਨਹੀਂ ਸੀ ਇਹ, ਇਹ ਆਪਣੇ ਵੱਲੋਂ ਹੀ ਸਿੰਗਲ ਦੇ ਬਕਸੇ ਉਤਾਰੇ ਗਏ ਸੀ ਤੇ 4 ਇਨ 1 ਲਾਇਆ ਹੋਇਆ ਟਰਾਂਸਫਾਰਮ ਤੇ। ਦੇਖੋ, ਇੱਕ ਬਕਸੇ ਵਿੱਚ 4 ਮੀਟਰ ਲੱਗ ਗਏ ਨੇ, ਇਕੱਲਾ ਇਕੱਲਾ ਬਕਸਾ ਲੱਗਿਆ ਹੋਇਆ ਸੀਗਾ ਖੰਭੇ ਤੇ। ਇਹਨੂੰ ਕਰਕੇ ਚੰਗੀ ਤਰ੍ਹਾਂ ਫਿੱਟ ਤੇ ਆਪਾਂ ਪਹੁੰਚੇ ਆਪਣੀ ਅਗਲੀ ਕੰਪਲੇਂਟ ਵੱਲ ਪਹੁੰਚਦੇ ਹਾਂ। ਤੇ ਬਾਈ ਸਾਡਾ ਚੜ੍ਹ ਗਿਆ ਖੰਭੇ ਤੇ। ਲਓ ਜੀ, ਇਹ ਕੰਪਲੇਂਟ ਤਾਂ ਹਜੇ ਕਰਕੇ ਹਟੀ ਸੀ ਤੇ ਫੋਨ ਆ ਗਿਆ ਇਹਨਾਂ ਖਪਤਕਾਰਾਂ ਦਾ, ਕਹਿੰਦਾ ਬਾਈ ਯਾਰ ਕੇਬਲ ਡਿੱਗ ਗਈ ਖੰਭੇ ਤੋਂ ਤੇ ਟਰਾਲੀਆਂ 'ਚ ਅੜਦੀ ਹੈਗੀ ਤੇ ਵੀ ਨੁਕਸਾਨ ਹੋ ਸਕਦਾ ਕੋਈ ਵੀ। ਵਧੀਆ ਕਰਿਆ ਬਾਈ ਨੇ ਫੋਨ ਕਰਿਆ। ਦੇਖੋ ਕਿਵੇਂ ਕੇਬਲ ਵਿਚਾਲੇ ਲੌਂਕੀ ਜਾਂਦੀ ਹੈ ਗਲੀ ਦੇ। ਤੇ ਆਪਾਂ ਫਿਰ ਕੱਢੇ ਆਪਣੇ ਸੰਦ, ਲਿਆਂਦੇ ਪੈਰ ਤੇ ਦੇਖ ਕੇ ਇਹਨੂੰ ਐਂ ਦੇਖੋ ਕਸਤੀ ਤੂੰਬੇ ਵਾਂਗੂ ਖੰਭੇ ਤੋਂ ਖੰਭਾ ਕਰਤੀ ਸਿੱਧੀ ਦੇਖੋ।
ਤੇ ਉਸ ਤੋਂ ਬਾਅਦ ਇੱਕ ਕੇਬਲ ਹੋਰ ਢਿੱਲੀ ਸੀਗੀ ਤੇ ਮੈਂ ਕਿਹਾ ਚਲੋ ਉਹਦੇ ਕੰਨੀ ਵੀ ਪਾਉਣੇ ਆ ਚਾਲੇ। ਤੇ ਜਾ ਕੇ ਦੇਖਿਆ ਤਾਂ ਖੰਭਾ ਪੂਰਾ ਖਿੱਚਿਆ ਪਿਆ ਸੀ ਕੇਬਲ ਨੇ ਤੇ ਖੁੱਲ੍ਹ ਗਈ ਸੀ ਖੰਭੇ ਤੋਂ। ਤੇ ਆਪਾਂ ਇਹ ਪਿੱਪਲ ਕੱਟ ਕੇ ਤੇ ਉਹ ਜਿਹੜੀਆਂ ਟਾਹਣੀਆਂ ਕੇਬਲ ਨਾਲ ਲੱਗਦੀਆਂ ਸੀ, ਭਾਰ ਪਾਉਂਦੀਆਂ ਸੀ, ਉਹਨਾਂ ਨੂੰ ਕੱਟਿਆ। ਕੱਟ ਕੇ ਤੇ ਇਹਨੂੰ ਵੀ ਸਹੀ ਕੀਤਾ। ਤੇ ਇੰਨੇ ਹਨੇਰਾ ਹੋ ਗਿਆ ਕੰਪਲੇਂਟਾਂ ਕਰਦਿਆਂ ਨੂੰ। ਅੱਜ ਬਹੁਤ ਕੰਪਲੇਂਟਾਂ ਸੀਗੀਆਂ ਤੇ ਸਾਰੀਆਂ ਕੰਪਲੇਂਟਾਂ ਕਰਕੇ ਤੇ ਆਪਾਂ ਚਾਲੇ ਪਾ ਤੇ ਆਪਣੇ ਘਰਾਂ ਨੂੰ। ਤੇ ਇਹ ਸੀ ਆਪਣਾ ਛੋਟਾ ਜਿਹਾ ਬਲੌਗ। ਤੇ ਇੱਦਾਂ ਦੇ ਛੋਟੇ ਛੋਟੇ ਬਲੌਗ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਤੁਸੀਂ ਸਬਸਕ੍ਰਾਈਬ। ਤੇ ਜੇ ਵਧੀਆ ਲੱਗਿਆ ਤਾਂ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਧੰਨਵਾਦ ਜੀ।